ਧੋਏ ਭਾਵ ਧੋ ਕੇ, ਭਾਂਡਾ ਧੋਏ ਬੈਸ ਧੂਪ ਦੇਵੋ, ਬੈਸ ਬੈਠ ਕੇ ਟਿਕ ਕੇ, ਤਉ ਦੁੱਧੇ ਕੋ ਜਾਵੋ, ਤਉ ਭਾਵ ਤਦੋਂ, ਦੁੱਧੇ ਕੋ ਦੁੱਧ ਲੈਣ ਵਾਸਤੇ। ਪਾਤਸ਼ਾਹ ਕਹਿੰਦੇ ਮੱਖਣ ਹਾਸਲ ਕਰਨ ਲਈ ਹੇ ਭਾਈ ਤੁਸੀਂ ਪਹਿਲਾਂ ਭਾਂਡਾ ਧੋ ਕੇ ਬੈਠ ਕੇ ਉਸ ਭਾਂਡੇ ਨੂੰ ਧੂਪ ਦੇ ਕੇ ਉਦੋਂ ਦੁੱਧ ਲੈਣ ਜਾਂਦੇ ਹੋ, ਫਿਰ ਜਾਗ ਲਾ ਕੇ ਉਸ ਨੂੰ ਜਮਾਉਂਦੇ ਹੋ। ਇਸੇ ਤਰ੍ਹਾਂ ਜੇ ਨਾਮ ਅੰਮ੍ਰਿਤ ਪ੍ਰਾਪਤ ਕਰਨਾ ਹੈ ਤਾਂ ਹਿਰਦੇ ਨੂੰ ਪਵਿੱਤਰ ਕਰਕੇ ਮਨ ਨੂੰ ਰੋਕੋ, ਇਹ ਇਸ ਹਿਰਦਾ ਭਾਂਡੇ ਨੂੰ ਧੂਪ ਦਿਓ, ਉਦੋਂ ਦੁੱਧ ਲੈਣ ਜਾਵੋ। ਤਉ ਦੂਧ ਕਰਮ ਪੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵੋ। ਦੂਧ ਕਰਮ, ਕਰਮ ਭਾਵ ਰੋਜ਼ਾਨਾ ਕਿਰਤਕਾਰ, ਦੂਧ ਕਰਮ ਪੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵੋ। ਨਿਰਾਸ ਦਾ ਅਰਥ ਕੀਤਾ ਕਹਿੰਦੇ ਦੁਨੀਆ ਦੀਆਂ ਆਸਾਂ ਤੋਂ ਨਿਰਲੇਪ ਹੋ ਕੇ। ਪਿਆਰਿਓ, ਰੋਜ਼ਾਨਾ ਕਿਰਤਕਾਰ ਦੁੱਧ ਹੈ। ਪ੍ਰਭੂ ਚਰਨਾਂ ਵਿੱਚ ਹਰ ਵੇਲੇ ਸੁਰਤ ਜੋੜੀ ਰੱਖਣੀ, ਰੋਜ਼ਾਨਾ ਕਿਰਤਕਾਰ ਵਿੱਚ ਜਾਗ ਲਾਉਣੀ ਹੈ। ਜੁੜੀ ਸੁਰਤ ਦੀ ਬਰਕਤ ਨਾਲ ਦੁਨੀਆ ਦੀਆਂ ਆਸਾਂ ਤੋਂ ਉਤਾਂਹ ਉੱਠੋ। ਇਸ ਤਰ੍ਹਾਂ ਇਹ ਦੁੱਧ ਜਮਾਵੋ, ਭਾਵ ਜੁੜੀ ਸੁਰਤ ਦੀ ਸਹਾਇਤਾ ਨਾਲ ਰੋਜ਼ਾਨਾ ਕਿਰਤਕਾਰ ਕਰਦਿਆਂ ਕਰਦਿਆਂ ਵੀ ਮਾਇਆ ਵੱਲੋਂ ਉਪਰਾਮਤਾ ਜਿਹੀ ਹੀ ਰਹੇਗੀ। ਜਪੋ ਤਾਂ ਏਕੋ ਨਾਮਾ, ਏਕੋ ਨਾਮਾ ਸਿਰਫ ਪ੍ਰਭੂ ਨਾਮ ਹੀ। ਪਾਤਸ਼ਾਹ ਕਹਿੰਦੇ ਜੇ ਪ੍ਰਭੂ ਨੂੰ ਖੁਸ਼ ਕਰਨਾ ਹੈ ਤਾਂ ਸਿਰਫ ਪ੍ਰਭੂ ਨਾਮ ਹੀ ਜਪੋ। ਅਵਰ ਨਿਰਾਫਲ ਕਾਮਾ, ਅਵਰ ਭਾਵ ਹੋਰ ਉਦਮ, ਨਿਰਾਫਲ ਦਾ ਅਰਥ ਹੈ ਵਿਅਰਥ। ਪਾਤਸ਼ਾਹ ਕਹਿੰਦੇ ਸਿਮਰਨ ਛੱਡ ਕੇ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਸਾਰੇ ਉਦਮ ਜਿਹੜੇ ਨੇ ਨਾ ਵਿਅਰਥ ਹਨ, ਬੇਕਾਰ ਹਨ। ਰਹਾਉ। ਇਹੋ ਮਨ ਈਟੀ ਹਾਥ ਕਰੋ ਪੁਨ ਨੇਤਰੋ ਨੀਂਦ ਨਾ ਆਵੈ। ਹਾਥ ਹੱਥ ਵਿੱਚ, ਨੇਤਰੋ ਨੇਤਰਾ ਮਧਾਣੀ ਦੇ ਦੁਆਲੇ ਵਲੇਟੀ ਹੋਈ ਉਹ ਰੱਸੀ ਜਿਸ ਦੀ ਮਦਦ ਨਾਲ ਮਧਾਣੀ ਨੂੰ ਭੁਆਂ ਕੇ ਚਾਟੀ ਵਿਚਲਾ ਦੁੱਧ ਰਿੜਕੀਦਾ ਹੈ।
ਦੁੱਧ ਰਿੜਕਣ ਵੇਲੇ ਤੁਸੀਂ ਨੇਤਰੇ ਦੀਆਂ ਈਟੀਆਂ ਹੱਥ ਵਿੱਚ ਫੜਦੇ ਹੋ, ਆਪਣੇ ਇਸ ਮਨ ਨੂੰ ਵਸ ਵਿੱਚ ਕਰੋ। ਇਸੇ ਤਰ੍ਹਾਂ ਆਤਮਿਕ ਜੀਵਨ ਦੇ ਵਾਸਤੇ ਇਸ ਤਰ੍ਹਾਂ ਇਹ ਮਨ ਰੂਪ ਈਟੀਆਂ ਹੱਥ ਵਿੱਚ ਫੜੋ, ਮਾਇਆ ਦੇ ਮੋਹ ਦੀ ਨੀਂਦ ਮਨ ਉੱਤੇ ਪ੍ਰਭਾਵ ਨਾ ਪਾਏ, ਇਹ ਹੈ ਨੇਤਰਾ। ਰਸਨਾ ਨਾਮ ਜਪੋ ਤਬ ਮਥੀਐ ਇਨ ਵਿਦ ਅੰਮ੍ਰਿਤ ਪਾਵੋ। ਮਥੀਏ ਦਾ ਅਰਥ ਕੀਤਾ ਰਿੜਕੀ ਦਾ ਹੈ। ਇਨ ਵਿਦ ਇਹਨਾਂ ਤਰੀਕਿਆਂ ਨਾਲ, ਰਸਨਾ ਨਾਮ ਜਪੋ ਤਬ ਮਥੀਏ ਇਨ ਵਿਦ ਅੰਮ੍ਰਿਤ ਪਾਵੋ। ਪਾਤਸ਼ਾਹ ਕਹਿੰਦੇ ਜੀਭ ਨਾਲ ਪਰਮਾਤਮਾ ਦਾ ਨਾਮ ਜਪੋ। ਜਿਉਂ-ਜਿਉਂ ਨਾਮ ਜਪੋਗੇ ਤਿਉਂ-ਤਿਉਂ ਇਹ ਰੋਜ਼ਾਨਾ ਕਿਰਤਕਾਰ ਰੂਪ ਦੁੱਧ ਰਿੜਕੀਂਦਾ ਰਹੇਗਾ। ਇਹਨਾਂ ਤਰੀਕਿਆਂ ਨਾਲ ਭਾਈ ਰੋਜ਼ਾਨਾ ਕਿਰਤਕਾਰ ਕਰਦੇ ਹੋਏ ਹੀ ਨਾਮ ਅੰਮ੍ਰਿਤ ਪ੍ਰਾਪਤ ਕਰ ਲਵੋਗੇ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਮਨ ਸੰਪਟ, ਸੰਪਟ ਦਾ ਅਰਥ ਹੈ ਉਹ ਡੱਬਾ ਜਿਸ ਵਿੱਚ ਠਾਕੁਰ ਮੂਰਤੀ ਨੂੰ ਰੱਖੀਦਾ। ਮਨ ਸੰਪਟ ਜਿਤ ਸਤ ਸਰ ਨਾਵਣ, ਪਾਵਨ ਪਾਤੀ ਤ੍ਰਿਪਤ ਕਰੇ। ਜਿਤ ਭਾਵ ਜਿਸ ਨਾਮ ਦੀ ਰਾਹੀਂ, ਸਤ ਸਰ ਸਤ ਸਰੋਵਰ ਵਿੱਚ, ਸਾਧ ਸੰਗਤ ਵਿੱਚ, ਭਵਨ ਪਾਤੀ ਤ੍ਰਿਪਤ ਕਰੇ। ਭਵਨ ਦਾ ਅਰਥ ਹੈ ਸ਼ਰਧਾ, ਪਾਤੀ ਦਾ ਅਰਥ ਹੈ ਪੱਤਰਾਂ ਨਾਲ ਤ੍ਰਿਪਤ ਕਰੇ, ਪ੍ਰਸੰਨ ਕਰੇ, ਖੁਸ਼ ਕਰੇ। ਕਹਿੰਦੇ ਪੁਜਾਰੀ ਮੂਰਤੀ ਨੂੰ ਡੱਬੇ ਵਿੱਚ ਪਾਉਂਦਾ। ਜੇ ਜੀਵ ਆਪਣੇ ਮਨ ਨੂੰ ਡੱਬਾ ਬਣਾਏ, ਉਸ ਵਿੱਚ ਪਰਮਾਤਮਾ ਦਾ ਨਾਮ ਟਿਕਾ ਕੇ ਰੱਖੇ, ਉਸ ਨਾਮ ਦੀ ਰਾਹੀਂ ਸਾਧ ਸੰਗਤ ਸਰੋਵਰ ਵਿੱਚ ਇਸ਼ਨਾਨ ਕਰੇ, ਮਨ ਵਿੱਚ ਟਿਕੇ ਹੋਏ ਪ੍ਰਭੂ ਠਾਕੁਰ ਨੂੰ ਸ਼ਰਧਾ ਦੇ ਪੱਤਰਾਂ ਨਾਲ ਪ੍ਰਸੰਨ ਕਰੇ, ਭਾਵ ਖੁਸ਼ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਪੂਜਾ ਪ੍ਰਾਣ ਪ੍ਰਾਣਾ ਪਰਯੰਤ ਪੂਜਾ ਕਰੇ, ਆਪਾ ਵਾਰੇ ਆਪਣਾ ਅੰਤ ਛੱਡੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਰਵਤ ਰਹੈ ਭਾਵ ਮਿਲਿਆ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਜੇ ਜੀਵ ਸੇਵਕ ਬਣ ਕੇ ਆਪਾ ਭਾਵ ਛੱਡ ਕੇ ਅੰਦਰ ਵਸਦੇ ਠਾਕੁਰ ਪ੍ਰਭੂ ਦੀ ਸੇਵਾ ਸਿਮਰਨ ਕਰੇ, ਤਾਂ ਇਹਨਾਂ ਤਰੀਕਿਆਂ ਨਾਲ ਉਹ ਜੀਵ ਮਾਲਕ ਪ੍ਰਭੂ ਨੂੰ ਸਦਾ ਮਿਲਿਆ ਰਹਿੰਦਾ ਹੈ।
ਕਹਿੰਦੇ ਕਹਿ ਕਹੇ ਕਹਿ ਜਾਵੇ ਤੁਮ ਸਰ ਅਵਰ ਨਾ ਕੋਈ। ਕਹਿੰਦੇ ਭਾਵ ਕਹਿਣ ਵਾਲੇ ਸਿਮਰਨ ਤੋਂ ਬਿਨਾਂ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਹੋਰ ਉਦਮ ਦੱਸਣ ਵਾਲੇ ਕਹੇ ਕਹਿ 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 ਦੱਸ ਦੱਸ ਕੇ ਜਾਵੈ ਚਲੇ ਜਾਂਦੇ ਹਨ, ਵਿਅਰਥ ਸਮਾਂ ਗਵਾ ਜਾਂਦੇ ਹਨ। ਤੁਮ ਸਰ ਅਵਰ ਨਾ ਕੋਈ, ਕਹਿੰਦੇ ਕਹਿ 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 ਜਾਵੈ ਤੁਮ ਸਰ ਅਵਰ ਨਾ ਕੋਈ। ਤੁਮ ਸਰ ਦਾ ਅਰਥ ਹੈ ਤੇਰੇ ਬਰਾਬਰ, ਤੇਰੇ ਸਿਮਰਨ ਦੇ ਨਾਲ ਦਾ। ਸਿਮਰਨ ਤੋਂ ਬਿਨਾਂ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਹੋਰ ਉਦਮ ਦੱਸਣ ਵਾਲੇ ਬੰਦੇ ਜੋ ਜੋ ਵੀ ਹੋਰ ਹੋਰ ਉਦਮ ਦੱਸਦੇ ਹਨ, ਉਹ ਦੱਸ ਦੱਸ ਕੇ ਆਪਣਾ ਜੀਵਨ ਸਮਾਂ ਵਿਅਰਥ ਗਵਾ ਜਾਂਦੇ ਨੇ, ਕਿਉਂਕਿ ਹੇ ਪ੍ਰਭੂ ਤੇਰੇ ਸਿਮਰਨ ਵਰਗਾ ਹੋਰ ਕੋਈ ਉਦਮ ਨਹੀਂ ਹੈ। ਭਗਤਹੀਣ ਨਾਨਕ ਜਨ ਜਪੈ, ਹਉ ਸਲਾਹੀ ਸੱਚਾ ਸੋਈ। ਜਪੈ ਬੇਨਤੀ ਕਰਦਾ ਹੈ, ਹਉ ਦਾ ਅਰਥ ਕੀਤਾ ਮੈਂ, ਸਲਾਹੀ ਦਾ ਅਰਥ ਹੈ ਸਿਫਤ ਸਲਾਹ ਕਰਾਂ। ਭਗਤਹੀਣ ਨਾਨਕ ਜਨ ਜਪੈ, ਹਉ ਸਲਾਹੀ ਸੱਚਾ ਸੋਈ। ਪਾਤਸ਼ਾਹ ਕਹਿੰਦੇ ਭਾਵੇਂ ਨਾਨਕ ਤੇਰਾ ਦਾਸ ਭਗਤੀ ਤੋਂ ਸੱਖਣਾ ਹੀ ਹੈ, ਫਿਰ ਵੀ ਇਹ ਇਹੀ ਬੇਨਤੀ ਕਰਦਾ ਹੈ ਕਿ ਮੈਂ ਸਦਾ ਕਾਇਮ ਰਹਿਣ।